ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਮੁਸ਼ਕਲਾਂ ਵੱਧਦੀਆਂ ਦਿਖਾਈ ਦੇ ਰਹੀਆਂ ਤੇ ਕਿਸਾਨਾਂ ਨੇ ਲੈਂਡ ਪੂਲਿੰਗ ਨੀਤੀ ਕਿਸਾਨ ਤੇ ਪੰਜਾਬ ਵਿਰੋਧੀ ਦੱਸੀ ਹੈ। ਉਹਨਾਂ ਨੇ ਕਿਹਾ ਕਿ ਕੇਂਦਰ ਦੀ ਭਾਜਪਾ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਮੱਤ ਨੇ ਅਤੇ ਨਾਗਪੁਰ ਤੋਂ ਆਰ ਐਸ ਐਸ ਅਤੇ ਕਾਰਪੋਰੇਟ ਪੱਖੀ ਨੀਤੀਆਂ ਤੋਂ ਕੰਮ ਕਰ ਰਹੀਆਂ ਨੇ। ਉਹਨਾਂ ਨੇ ਕਿਹਾ ਕਿ ਜਿਵੇਂ ਚੋਣਾਂ ਦੇ ਵਿੱਚ ਫਿਕਰਪੁਣਾ ਵਰਤ ਕੇ ਭਾਰਤੀ ਪੱਧਰ ਚੋਣਾਂ ਜਿੱਤਦੀ ਹੈ ਆ ਰਹੀ ਹੈ, ਤਾਂ ਪੰਜਾਬ ਸਰਕਾਰ ਵੀ ਉਸ ਦੀ ਤਰਜ਼ ਤੇ ਚਲਦਿਆਂ ਪੰਜਾਬ ਅੰਦਰ ਗ੍ਰਹਿ ਮੰਤਰੀ ਦੁਆਰਾ ਦਿੱਤੇ ਮੰਤਰ ਨੂੰ ਭਗਵੰਤ ਮਾਨ ਦੁਆਰਾ ਵਰਤ ਕੇ ਕਿਸਾਨ ਮਜ਼ਦੂਰ ਬਨਾਮ ਸ਼ਹਿਰੀ ਅਤੇ ਵਪਾਰੀ ਬਣ ਕੇ ਲੁਧਿਆਣੇ ਦੀ ਜਿਹੜੀ ਇਲੈਕਸ਼ਨ ਜਿੱਤਣਾ ਚਾਹੁੰਦੇ ਨੇ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ, ਪਾਰਟੀ ਪ੍ਰਧਾਨ ਸਮੇਤ ਸਭ ਸਰਕਾਰੀ ਤੰਤਰ ਦਾ ਜ਼ੋਰ ਅੱਜ ਲੁਧਿਆਣਾ ਅਰਬ ਸਟੇਟ ਬਣਾਉਣ ਦੇ ਲਈ ਅਕਵਾਇਰ ਕੀਤੀ ਜਾਣ ਵਾਲੀ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਦੇ ਲਈ ਲਿਆਂਦੀ ਲੈਂਡ ਪੂਲਿੰਗ ਨੀਤੀ ਨੂੰ ਚੰਗੀ ਸਾਬਤ ਕਰਨ ਦੇ ਲਈ ਕਰੋੜਾਂ ਰੁਪਏ ਖਰਚ ਕੇ ਪ੍ਰਚਾਰ ਕਰ ਰਹੇ ਹਨ। ਅਸਲ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਜਿਵੇਂ ਕਿਹਾ ਜਾ ਰਿਹਾ ਹੈ ਕਿ ਹਜ਼ਾਰ ਗਜ ਰਿਹਾਇਸ਼ ਪਲਾਟ ਜਿਸ ਦੀ ਕੀਮਤ ਤੀਹ ਹਜ਼ਾਰ ਪ੍ਰਤੀ ਗਜ ਦੇ, ਦੋ ਸੌ ਗਜ ਕਮਰਸ਼ੀਅਲ ਪਲਾਟ ਜਿਸ ਦੀ ਕੀਮਤ ਸੱਠ ਹਜ਼ਾਰ ਪ੍ਰਤੀ ਗਜ ਹੋਵੇਗੀ, ਇੱਕ ਏਕੜ ਪਿੱਛੇ ਦਿੱਤੇ ਜਾਣਗੇ। ਉਹਨਾਂ ਨੇ ਕਿਹਾ ਕਿ ਪੰਤਾਲੀ ਹਜ਼ਾਰ ਨੂੰ ਗਜ ਐਵਰੇਜ ਇੱਕ ਏਕੜ 'ਚ ਅੜਤਾਲੀ ਸੌ ਗਜ ਬਾਰਾਂ ਸੌ ਕਿਸਾਨਾਂ ਨੂੰ ਦੇ ਕੇ ਛੱਤੀ ਸੌ ਗਜ ਦੀ ਡਿਵੈਲਪਰ ਕਰਨ ਤੇ ਨਾਂ ਤੇ ਭਾਰੀ ਲੁੱਟ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਪੰਜਾਬ ਦੀ ਖੇਤੀ ਨੂੰ ਲਾਹੇਵੰਦ ਬਣਾਉਣ ਵਾਲੀਆਂ ਨੀਤੀਆਂ ਦੀ ਲੋੜ ਹੈ, ਨਾ ਕਿ ਬਹੁਫਸਲੀ ਜ਼ਮੀਨਾਂ ਨੂੰ ਕੰਕਰੀਟ ਦੇ ਜੰਗਲ ਹੇਠ ਦੱਬ ਦਿੱਤਾ ਜਾਵੇ। ਉਹਨਾਂ ਨੇ ਕਿਹਾ ਕਿ ਇਸ ਨੀਤੀ ਦੇ ਉੱਤੇ ਸਾਡੇ ਦਰਜਨਾਂ ਸਵਾਲ ਨੇ। ਜਿਸ ਤਰ੍ਹਾਂ ਮੁੱਖ ਮੰਤਰੀ ਨੇ ਚਰਚਾ ਲਈ ਚੈਲੰਜ ਕੀਤਾ ਹੈ ਕਿ ਅਸੀਂ ਕਬੂਲ ਕਰ ਚੁੱਕੇ ਹਾਂ, ਜੇਕਰ ਮੁੱਖ ਮੰਤਰੀ ਚਰਚਾ ਲਈ ਆਉਂਦੇ ਹਨ ਤਾਂ ਇਹਨਾਂ ਸਵਾਲਾਂ ਦਾ ਜਵਾਬ ਜ਼ਰੂਰ ਲਵਾਂਗੇ। ਉਹਨਾਂ ਨੇ ਕਿਹਾ ਕਿ ਸਰਕਾਰ ਦੇ ਬੋਲਾਂ ਤੇ ਭਰੋਸਾ ਨਹੀਂ, ਕਿਉਂਕਿ ਸਰਕਾਰ ਨੇ ਐਮ ਐਸ ਪੀ ਭਾਰਤੀ ਮਾਲਾ ਪ੍ਰੋਜੈਕਟ ਲਈ ਜ਼ਮੀਨਾਂ ਬਿਨਾਂ ਮੁਆਵਜ਼ੇ ਦਿੱਤੇ ਨਾ ਲੈਣ ਦਾ ਚਾਰ ਮਹੀਨਿਆਂ ਦੇ ਵਿੱਚ ਬੰਦ ਕਰਨ ਦੇ ਵਾਅਦੇ ਸਮੇਤ ਕੋਈ ਵਾਅਦਾ ਵਫਾ ਨਹੀਂ ਹੋਇਆ। ਉਹਨਾਂ ਨੇ ਕਿਹਾ ਕਿ ਭਾਰਤ ਮਾਲਾ ਪ੍ਰੋਜੈਕਟ ਦੇ ਵਿੱਚ ਜ਼ਮੀਨਾਂ ਦੀਆਂ ਤੈਅ ਹੋਈਆਂ ਕੀਮਤਾਂ ਵੀ ਅਦਾ ਨਹੀਂ ਕੀਤੀਆਂ ਜਾ ਰਹੀਆਂ। ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਮਾਨਾਵਾਲਾ ਦੇ ਵਿੱਚ ਜਿਸ ਕਿਸਾਨ ਨੂੰ ਜਿਸ ਜ਼ਮੀਨ ਦਾ ਮੁੱਲ ਦੋ ਹਜ਼ਾਰ ਚੌਦਾਂ ਦੇ ਵਿੱਚ ਪੰਜ ਕਰੋੜ ਪ੍ਰਤੀ ਏਕੜ ਮਿਲਿਆ ਸੀ, ਅੱਜ ਉਸੇ ਜ਼ਮੀਨ ਦਾ ਮੁੱਲ ਦੋ ਕਰੋੜ ਚਾਲੀ ਲੱਖ ਦਿੱਤਾ ਜਾ ਰਿਹਾ ਹੈ, ਜਦਕਿ ਉਸ ਜ਼ਮੀਨ ਦੀ ਬਾਜ਼ਾਰ ਦੇ ਵਿੱਚ ਕੀਮਤ ਉੱਨੀ ਕਰੋੜ ਪ੍ਰਤੀ ਏਕੜ ਹੈ। ਇਸੇ ਤਰ੍ਹਾਂ ਗੁਰਦਾਸਪੁਰ ਦੇ ਵਿੱਚ ਇੱਕੋ ਪਿੰਡ ਦੇ ਰਕਬੇ ਤੇ ਵੱਖ-ਵੱਖ ਕੀਮਤਾਂ ਦਿੱਤੀਆਂ ਜਾ ਰਹੀਆਂ ਨੇ। ਉਹਨਾਂ ਨੇ ਕਿਹਾ ਕਿ ਖੇਤੀ ਰਾਜ ਮੰਤਰੀ ਵੈਸ਼ਨਵ ਨੇ ਐਮ ਐਸ ਪੀ ਦੇ ਵਿੱਚ ਵਾਧੇ ਨੂੰ ਲੈ ਕੇ ਗੁੰਮਰਾਹ ਕੀਤਾ। ਉਹਨਾਂ ਨੇ ਕਿਹਾ ਕਿ ਫਸਲਾਂ ਦੇ ਭਾਅ ਏ ਟੂ ਐਫ ਐਲ ਨਾਲ ਦਿੱਤੇ ਹਨ, ਜਦਕਿ ਪ੍ਰਚਾਰੇ ਸੀ ਟੂ ਪੰਜਾਹ ਫਿਫਟੀ ਨਾਲ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਅਸੀਂ ਇਸੇ ਲਈ ਐਮ ਐਸ ਪੀ ਗਰੰਟੀ ਕਾਨੂੰਨ ਬਣਾਉਣ ਦੀ ਮੰਗ ਇਸੇ ਕਾਰਨ ਕਰਕੇ ਕਰ ਰਹੇ ਹਾਂ, ਕਿਉਂਕਿ ਫਸਲਾਂ ਦੀ ਖਰੀਦ ਐਮ ਐਸ ਪੀ ਤੇ ਨਹੀਂ ਕੀਤੀ ਜਾ ਰਹੀ। ਇਸ ਮੌਕੇ ਸੂਬਾ ਜਰਮਨਜੀਤ ਬੰਡਾਲਾ ਅਤੇ ਕਮਲਦੀਪ ਸੈਦੋਲੋਹੇ ਨੇ ਕਿਹਾ ਕਿ ਪੰਜਾਬ ਦੇ ਵਿੱਚ ਪੁਲਿਸ ਰਾਜ ਚੱਲ ਰਿਹਾ ਹੈ, ਨਰਿੰਦਰਦੀਪ ਸਿੰਘ ਕੀਤੇ ਕਤਲ ਦੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣ। ਅਜਿਹੀਆਂ ਘਟਨਾ ਦਾ ਵਾਪਰਨਾ ਸਰਕਾਰ ਅਤੇ ਪ੍ਰਸ਼ਾਸਨ ਦੇ ਮੱਥੇ ਤੇ ਕਲੰਕ ਹੈ। ਗੰਦੇ ਨਾਲੇ ਦੇ ਪਾਣੀ ਪਿੰਡ ਵਿੱਚ ਦੀ ਕੱਢਣ ਦਾ ਵਿਰੋਧ ਕਰਦੇ ਸਮੇਂ ਬੀਕੇਯੂ ਸਿੱਧੂਪੁਰ ਦੇ ਜਨਰਲ ਸਕੱਤਰ ਕਾਕਾ ਸਿੰਘ ਕੋਟੜਾ ਸਮੇਤ ਸੈਂਕੜੇ ਕਿਸਾਨਾਂ ਦੀ ਗ੍ਰਿਫਤਾਰੀ ਦੀ ਨਿਖੇਧੀ ਕਰਦੇ ਹੋਏ ਤੁਰੰਤ ਰਿਹਾਈ ਕਰਨ ਲਈ ਕਿਹਾ ਅਤੇ ਅਗਰ ਸਰਕਾਰ ਆਪਣਾ ਕਦਮ ਵਾਪਸ ਨਹੀਂ ਲੈਂਦੀ ਤਾਂ ਜਲਦ ਮਾਮਲੇ ਨਾਲ ਸੰਬੰਧਿਤ ਜਥੇਬੰਦੀਆਂ ਨਾਲ ਤਾਲਮੇਲ ਕਰਕੇ ਪ੍ਰੋਗਰਾਮ ਉਲੀਕੇ ਜਾਣਗੇ। ਉਹਨਾਂ ਨੇ ਕਿਹਾ ਕਿ ਕੱਥੂ ਨੰਗਲ ਦੇ ਵਿੱਚ ਧੱਕੇ ਨਾਲ ਫਸਲ ਵੱਢ ਲੈਣ ਤੇ ਕੀਤੇ ਪਰਚੇ ਤੇ ਪੁਲਿਸ ਨੇ ਮਿਲ ਕੇ ਮੁਜਰਮ ਨੂੰ ਜ਼ਮਾਨਤ ਲੈਣ ਦੇ ਵਿੱਚ ਗੁੱਪ ਛੁਪ ਤਰੀਕੇ ਨਾਲ ਮਦਦ ਕੀਤੀ ਹੈ। ਉਹਨਾਂ ਨੇ ਕਿਹਾ ਕਿ ਬਿਜਲੀ ਅਦਾਰੇ ਨੂੰ ਵੇਚਣ ਲਈ ਪ੍ਰੀਪੇਡ ਮੀਟਰ ਲਗਾਉਣ ਲਈ ਸਰਕਾਰ ਤਤਪਰ ਹੋਈ ਹੈ, ਪਰ ਇਸ ਨੀਤੀ ਦਾ ਪਿੰਡ ਪੱਧਰ ਤੇ ਵਿਰੋਧ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਦੀ ਨੱਕ ਹੇਠ ਦੇਸ਼ ਦੇ ਵੱਡੇ ਕਾਰੋਬਾਰੀ ਅਡਾਨੀ ਇੱਕ ਵਾਰ ਫਿਰ ਤੋਂ ਅਮਰੀਕੀ ਅਦਾਰੇ ਵਾਲ ਸਟਰੀਟ ਜਰਨਲ ਅਤੇ ਹੇਰਾਫੇਰੀ ਦੇ ਦੋਸ਼ਾਂ ਦੇ ਘੇਰੇ ਦੇ ਵਿੱਚ ਨੇ, ਜੋ ਸਾਬਤ ਕਰਦਾ ਹੈ ਕਿ ਅਡਾਨੀ ਸਰਕਾਰੀ ਸ਼ਹਿ ਤੇ ਵੱਧ ਫੁੱਲ ਰਹੇ ਨੇ। ਉਹਨਾਂ ਨੇ ਕਿਹਾ ਕਿ ਦੇਸ਼ ਦੇ ਲੋਕ ਪੰਜਾਬ ਤੇ ਕੇਂਦਰ ਸਰਕਾਰ ਦੇ ਕੰਮ ਤੇ ਧਿਆਨ ਰੱਖ ਰਹੀ ਹੈ। ਨਾਲ ਹੀ ਉਹਨਾਂ ਨੇ ਇਹ ਵੀ ਗੱਲ ਦਾ ਜ਼ਿਕਰ ਕੀਤਾ ਕਿ ਦੋਵੇਂ ਫਰਮਾਂ ਫੋਰਮਾਂ ਦੇ ਦਿੱਤੇ ਗਏ ਪ੍ਰੋਗਰਾਮ ਤਹਿਤ ਪਿੰਡ ਪੱਧਰ ਤੇ ਪੰਜਾਬ ਸਰਕਾਰ ਦੇ ਮੰਤਰੀਆਂ ਅਤੇ ਵਿਧਾਇਕਾਂ ਨੂੰ ਸਵਾਲ ਕਰਨ ਦੇ ਪ੍ਰੋਗਰਾਮ ਤਹਿਤ ਪਿੰਡਾਂ ਵਿੱਚ ਲੋਕ ਇਕੱਠੇ ਹੋ ਰਹੇ ਨੇ, ਜਿਸ ਦੇ ਦਬਾਅ ਤੇ ਚੱਲਦੇ ਬਹੁਤ ਥਾਵਾਂ ਤੇ ਮੰਤਰੀ ਤੇ ਐਮਐਲਏ ਗੁਪਤ ਤਰੀਕੇ ਨਾਲ ਆਪਣੇ ਪ੍ਰੋਗਰਾਮ ਕਰ ਰਹੇ ਹਨ, ਪਰ ਉਹਨਾਂ ਦੇ ਪਿੰਡ ਪੱਧਰੀ ਸਮਰਥਕ ਉਹਨਾਂ ਦੇ ਪ੍ਰੋਗਰਾਮਾਂ ਨੂੰ ਲੁਕੋ ਕੇ ਰੱਖ ਰਹੇ ਨੇ। ਪਰ ਸਰਕਾਰ ਦਾ ਇਹ ਰਵੱਈਆ ਗੈਰ ਲੋਕਤੰਤਰਿਕ ਅਤੇ ਮੰਤਰੀਆਂ ਕੋਲ ਸਵਾਲਾਂ ਦੇ ਜਵਾਬ ਨਾ ਹੋਣ ਦਾ ਸਬੂਤ ਹੈ। ਇਸ ਮੌਕੇ ਹੋਰ ਕਿਸਾਨ ਆਗੂ ਵੀ ਮੌਜੂਦ ਸੀ, ਪਰ ਜਿਸ ਤਰ੍ਹਾਂ ਕਿਸਾਨਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਦੇ ਵੱਲੋਂ ਸੀਐਮ ਦੇ ਵੱਲੋਂ ਬਹਿਸ ਲਈ ਚੁਣੌਤੀ ਲਈ ਕਿਹਾ ਗਿਆ ਸੀ ਕਿ ਮੇਰੇ ਨਾਲ ਬਹਿਸ ਕਰੋ, ਹੁਣ ਕਿਸਾਨਾਂ ਦੇ ਵੱਲੋਂ ਇਹ ਜਿਹੜਾ ਸਵੀਕਾਰ ਕਰ ਲਿਆ ਗਿਆ ਕਿ ਅਸੀਂ ਬਹਿਸ ਕਰਨ ਦੇ ਲਈ ਤਿਆਰ ਹਾਂ, ਪਰ ਮੁੱਖ ਮੰਤਰੀ ਭਗਵੰਤ ਮਾਨ ਹੁਣ ਇਸ ਤੋਂ ਪਾਸਾ ਪਲਟਦੇ ਦਿਖਾਈ ਦੇ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਬੀਤੇ ਦਿਨੀ ਕਿਹਾ ਕਿ ਮੈਂ ਹਾਲੇ ਝੋਨੇ ਦੀ ਬਿਜਾਈ ਨੂੰ ਲੈ ਕੇ, ਬਿਜਲੀ ਨੂੰ ਲੈ ਕੇ ਉਸ ਦੇ ਵਿੱਚ ਬਿਜੀ ਹਾਂ, ਉਸ ਤੋਂ ਬਾਅਦ ਇਹ ਜਿਹੜੀ ਡਿਬੇਟ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਪੰਜਾਬ ਦੀਆਂ ਸਿਆਸੀ ਪਾਰਟੀਆਂ ਦੇ ਨਾਲ ਐਸ ਵਾਈ ਐਲ ਦੇ ਮੁੱਦੇ ਦੇ ਉੱਤੇ, ਪਾਣੀਆਂ ਦੇ ਮੁੱਦੇ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰੇ ਲੀਡਰਾਂ ਨੂੰ ਬਹਿਸ ਦੇ ਲਈ ਸੱਦਿਆ ਸੀ, ਪਰ ਮੁੱਖ ਮੰਤਰੀ ਭਗਵੰਤ ਮਾਨ ਇਕੱਲੇ ਉਸ ਦੇ ਵਿੱਚ ਪਹੁੰਚੇ ਸਨ, ਪਰ ਹੋਰ ਲੀਡਰ ਉੱਥੇ ਨਹੀਂ ਪਹੁੰਚੇ ਸਨ। ਹੁਣ ਵੇਖਣਾ ਇੱਥੇ ਬੇਹੱਦ ਖਾਸ ਹੀ ਹੋਵੇਗਾ ਕਿ ਹੁਣ ਲੈਂਡ ਪੂਲਿੰਗ ਨੂੰ ਲੈ ਕੇ ਹੁਣ ਕਿਸਾਨਾਂ ਦਾ ਅਗਲਾ ਐਕਸ਼ਨ ਕੀ ਹੁੰਦਾ, ਕਿ ਇਸ ਦੀ ਵੀ ਵੱਡੇ ਪੱਧਰ ਦੇ ਉੱਤੇ ਵਿਰੋਧ ਕੀਤਾ ਜਾਵੇਗਾ ਜਾਂ ਫਿਰ ਕੀ ਕੁਝ ਨਹੀਂ ਹੋਵੇਗਾ। ਤੁਸੀਂ ਜੁੜੇ ਰਹੋ, ਤੁਹਾਨੂੰ ਹੋਰ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।